ਸਮਾਣਾ ਦੀ ਗੋਬਿੰਦ ਨਗਰ ਬਸਤੀ ਦਾ ਨੌਜਵਾਨ ਸਤਿੰਦਰ ਸਿੰਘ ਮੋਹਾਲੀ ਪੁਲਿਸ ਵਿੱਚ ਐਸਐਸਪੀ ਮੋਹਾਲੀ ਦੇ ਨਾਲ ਤੈਨਾਤ ਦੇਰ ਰਾਤ ਮੋਹਾਲੀ ਤੋਂ ਚੱਲਿਆ ਅਤੇ ਨੌਂ ਵਜੇ ਉਸ ਦੀ ਪਤਨੀ ਨੇ ਉਸ ਨੂੰ ਫੋਨ ਕੀਤਾ ਤੇ ਉਸਨੇ ਕਿਹਾ ਕਿ ਮੈਂ ਘਰ ਵਾਪਸ ਆ ਰਿਹਾ। ਉਸ ਤੋਂ ਬਾਅਦ ਉਸ ਦਾ ਫੋਨ ਨਹੀਂ ਮਿਲ ਰਿਹਾ। ਪਰਿਵਾਰ ਰਾਤ ਤੋਂ ਹੀ ਆਪਣੇ ਬੱਚੇ ਦੀ ਭਾਲ ਦੇ ਵਿੱਚ ਲੱਗਿਆ ਹੋਇਆ ਹੈ। ਪਤਨੀ ਅਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਉਸ ਦੀ ਗੱਡੀ ਸਮਾਣਾ ਪਟਿਆਲਾ ਸੜਕ ਦੇ ਪਿੰਡ ਪਾਂਡਰਾ ਦੇ ਨਜ਼ਦੀਕ ਖੜੀ ਮਿਲੀ ਹੈ, ਜਿੱਥੇ ਪੁਲਿਸ ਦੀ ਫਿੰਗਰਪ੍ਰਿੰਟ ਮਾਹਿਰ ਟੀਮ ਜਾਂਚ ਕਰ ਰਹੀ ਹੈ। ਡਕਾਲਾ ਚੌਂਕੀ ਇੰਚਾਰਜ ਵੱਲੋਂ ਦੱਸਿਆ ਗਿਆ ਹੈ ਕਿ ਰਾਤ ਨੂੰ ਦੋ ਵਜੇ ਸੂਚਨਾ ਮਿਲੀ ਤਾਂ ਅਸੀਂ ਇੱਥੇ ਪਹੁੰਚੇ ਹਾਂ, ਜਾਂਚ ਕਰ ਰਹੇ ਹਾਂ, ਲੇਕਿਨ ਪਰਿਵਾਰ ਨੇ ਮੰਗ ਕੀਤੀ ਹੈ ਕਿ ਸਾਡੇ ਬੱਚੇ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ। ਸਮਾਣਾ ਦੇ ਡੀਐਸਪੀ ਫਤਿਹ ਸਿੰਘ ਬਰਾੜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਘਟਨਾ ਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਬੜਾ ਇਮਾਨਦਾਰ ਏ।
ਨਵਜੀਤ ਕੌਰ।
ਹਾਂਜੀ।
ਨਵਜੀਤ।
ਨਵਦੀਪ, ਘਰ ਵਾਲੇ ਦਾ ਨਾਮ ਕੀ ਹੈ?
ਸਤਿੰਦਰ ਸਿੰਘ।
ਤੇ ਡਿਊਟੀ ਕਿੱਥੇ ਕਰਦੇ ਹੈ?
ਮੋਹਾਲੀ।
ਤੇ ਰਾਤ ਤੁਹਾਡੇ ਕੋਲ ਕਿੰਨੇ ਵਜੇ ਕਾਲ ਆਈ ਉਹਨਾਂ ਦੀ?
ਨੌ ਵਜੇ।
ਕੀ ਦੱਸਿਆ ਵੀ ਮੈਂ ਚੱਲ ਪਿਆ?
ਵਾਪਸ ਆਉਂਦੇ ਪਏ ਸੀ ਡਿਊਟੀ ਤੋਂ।
ਹਾਂਜੀ।
ਹਾਂਜੀ।
ਤੇ ਰੋਜ਼ ਆਉਂਦੇ ਆ ਘਰ?
ਹਾਂਜੀ, ਕੁਛ ਦਿਨ ਉੱਥੇ ਲਾ ਕੇ ਆਉਂਦੇ ਨੇ, ਕੁਛ ਦਿਨ ਰੈਸਟ ਤੇ ਹੁੰਦੇ ਨੇ।
ਹੂੰ।
ਸਵੇਰੇ ਡਿਊਟੀ ਗਏ ਸੀ, ਸ਼ਾਮ ਨੂੰ ਘਰ ਆਉਂਦੇ ਪਏ ਸੀ।
ਕਿੰਨੇ ਵਜੇ ਫੋਨ ਆਇਆ ਸੀ ਤੁਸੀਂ ਦੱਸਿਆ?
ਨੌ ਵਜੇ।
ਉਸਕੇ ਬਾਅਦ ਫਿਰ ਕੋਈ ਕਾਲ ਨਹੀਂ ਆਈ?
ਉਸ ਤੋਂ ਬਾਅਦ ਉਹਨਾਂ ਲੋਕੇਸ਼ਨ ਭੇਜੀ ਸੀ, ਦਸ ਵਜੇ ਤੱਕ ਮੈਂ ਵੇਖੀ, ਉਸ ਤੋਂ ਬਾਅਦ ਨਹੀਂ ਮੈਂ ਵੇਖੀ ਹੈ।
ਹੂੰ। ਕੁਝ ਦੱਸਿਆ ਉਸ ਟਾਈਮ ਫੋਨ ਤੇ ਤੁਹਾਨੂੰ ਜਿਸ ਟਾਈਮ ਫੋਨ ਕੀਤਾ?
ਵਾਪਸ ਹੀ ਆਉਂਦੇ ਪਏ ਸੀ ਗੱਡੀ ਦੇ ਵਿੱਚ।
ਅੱਛਾ, ਕੋਈ ਪੈਸਾ ਪੂਸਾ ਵੀ ਨਾਲ ਲੈ ਕੇ ਆ ਰਹੇ ਥੇ?
ਨਹੀਂ।
ਪਤਾ ਲੱਗਿਆ ਕੁਛ?
ਨਹੀਂ ਜੀ।
ਕੋਈ ਪੈਸਾ ਨਹੀਂ ਉਹਦੇ ਕੋਲ।
ਇਕੱਲਾ ਹੀ ਸੀ, ਇੱਕ ਕੋਈ ਨਾਲ ਤਾਂ ਨਹੀਂ ਬੈਠਾ?
ਨਹੀਂ, ਕੋਈ ਨਹੀਂ ਸੀ ਨਾਲ।
ਅੱਛਾ, ਇਕੱਲਾ ਸੀ। ਕੀ ਨਾਮ ਆਪ ਜੀ ਦਾ?
ਕਰਨੈਲ ਸਿੰਘ ਜੀ।
ਹਾਂ, ਕਰਨੈਲ ਸਿੰਘ ਜੀ, ਕੀ- ਬੇਟਾ ਕੀ ਜੋਬ ਕਰਦਾ ਹੈ?
ਇਹ ਪੁਲਿਸ 'ਚ ਜੀ।
ਕਿੱਥੇ ਡਿਊਟੀ ਹੈ?
ਇਹਦੀ ਮੋਹਾਲੀ ਡਿਊਟੀ ਹੈ ਜੀ।
ਹਾਂ, ਕੱਲ ਕਿੰਨੇ ਵਜੇ ਗਿਆ ਘਰੋਂ?
ਘਰੋਂ ਗਿਆ ਕੱਲ
ਸਵੇਰੇ ਗਿਆ ਨਾ।
ਸਵੇਰੇ ਗਿਆ ਜੀ।
ਅੱਛਾ, ਤੇ ਰਾਤ ਨੂੰ ਵਾਪਸ ਆਉਂਦਾ ਸੀ ਰੋਜ਼?
ਹਾਂਜੀ ਹਾਂਜੀ ਹਾਂਜੀ।
ਹਾਂ, ਉੱਧਰੋਂ ਡਿਊਟੀ ਤੋਂ ਫਿਰ ਰਾਤ ਵਾਪਸ ਆ ਰਿਹਾ ਸੀ।
ਹਾਂ, ਰਾਤ ਕੀ ਗੱਲ ਹੋਈ ਹੈ ਫਿਰ?
ਰਾਤ ਜੀ ਮਤਲਬ ਆ ਰਿਹਾ ਸੀ ਵਾਪਸ, ਉੱਧਰੋਂ ਚੱਲਿਆ ਸਾਢੇ ਕੁ ਅੱਠ ਵਜੇ, ਉੱਧਰੋਂ ਫੋਨ ਦੀ ਵਾਈਫ ਨੇ ਕੀਤਾ, ਉਹਦੇ ਵਿੱਚ ਚੱਲ ਪਿਆ, ਚਲੋ ਆ ਜਾਂਦਾ। ਇਹਦੇ ਫੋਨ ਉਹਦਾ ਆਨ ਹੀ ਸੀ ਅਤੇ ਉਹ ਫਿਰ ਸੌਂ ਗਈ ਹੈ।
ਹੂੰ।
ਮੁੜ ਕੇ ਫਿਰ ਰਾ- ਮਤਲਬ ਕੋਈ ਪਤਾ ਨਹੀਂ ਲੱਗਾ।
ਹੂੰ।
ਇਹਨੇ ਫਿਰ ਬਸ ਬਾਰਾਂ ਵਜੇ ਉਠਾਇਆ ਵੀ ਆਂਦੇ ਨੇ ਵੀ ਘਰ ਦੇ ਨੂੰ ਸੱਸ ਆਪਣੀ ਨੂੰ ਆਂਦੀ ਹੈ ਵੀ ਮਤਲਬ ਆਇਆ ਨਹੀਂ, ਉਹਦਾ ਤੁਰਿਆ ਬਹੁਤ ਚਿਰ ਦਾ ਮੋਹਾਲੀ ਤੋਂ।
ਹੂੰ।
ਇਹਨਾਂ ਫਿਰ ਕੀਤਾ ਜਾ ਕੇ ਫੋਨ ਵੀ ਕੀਤੇ ਨੇ ਨਾ ਭੈਣ ਭਾਈਆਂ ਨੂੰ ਦੱਸਿਆ ਦੂਜੇ ਨਾਲ ਦੇ ਦੱਸ ਕੇ, ਤੇ ਫਿਰ ਮੈਂ ਮੋਹਾਲੀ ਹੀ ਸਾਂ ਜੀ, ਅੰਬ ਸਾਹਿਬ ਉੱਥੇ ਸੇਵਾ ਕਰਨੇ ਆ।
ਹੂੰ। ਹੂੰ। ਹੂੰ।
ਉੱਥੋਂ ਫਿਰ ਮੈਨੂੰ ਇਹਨਾਂ ਫੋਨ ਕੀਤਾ, ਅਸੀਂ ਆਪਣਾ ਫਿਰ ਗੱਡੀ 'ਤੇ ਆਪਣਾ ਉੱਥੋਂ ਲੈ ਕੇ ਮੈਂ ਵੀ ਬਾਬਿਆਂ ਦੀ ਗੱਡੀ ਅਸੀਂ ਵੀ ਆ ਗਏ ਹਾਂ।
ਹੂੰ।
ਅਤੇ ਇੱਥੇ ਆ ਕੇ ਪਤਾ ਕੀਤਾ ਅਤੇ ਗੱਡੀ ਜਿਹੜੀ ਸੀ, ਗੱਡੀ 'ਤੇ ਗਿਆ ਸੀ, ਉਹ ਗੱਡੀ ਮਤਲਬ ਇੱਥੇ ਭਾਨਰੀ ਭਾਨਰਾ ਇਹ ਇਹ ਇੱਥੇ ਛਾਂ ਜੀ, ਸੜਕ ਦੇ ਉੱ- ਉੱਤੇ ਗੱਡੀ ਖੜੀ ਹੈ, ਉਹਦੇ ਖੂਨ ਦੇ ਛਿੱਟੇ ਲੱਗੇ ਨੇ ਸ਼ੀਸ਼ੇ ਤੇ, ਉਹਦੇ ਸਟੀਅਰਿੰਗ ਤੇ।
ਹੂੰ। ਹੂੰ। ਪੰਡ ਅੱਡੇ ਤੇ। ਹੂੰ ਹੂੰ ਹੂੰ
ਤੇ ਬਸ ਸਟੇ- ਅਸੀਂ ਫਿਰ ਚਲੋ ਸਾਰੇ ਉਹਨੇ ਚਿਰ ਇੱਧਰੋਂ ਘਰ ਦੇ ਵੀ ਜੀ ਸਾਰੇ ਪਹੁੰਚ ਗਏ ਸੀ ਉੱਥੇ।
ਕੋਈ ਪੈਸਾ ਪੂਸਾ ਵੀ ਥਾ ਉਹਦੇ ਕੋਲ? ਦਸ ਦੱਸ ਰਹੇ हैं ਕੋਈ ਪੈਸੇ ਥੇ ਦੋ ਤਿੰਨ ਲੱਖ ਰੁਪਏ?
ਪੈਸੇ ਦਾ ਕੋਈ ਪਤਾ ਨਹੀਂ ਜੀ। ਨਹੀਂ, ਸਾਨੂੰ ਪੈਸੇ ਦਾ ਸਾਨੂੰ ਨਹੀਂ ਪਤਾ ਜੀ ਕੀ ਸੀ ਕੀ ਨਹੀਂ ਉਹਦੇ ਕੋਲ ਜੀ।
ਅੱਛਾ, तो इसकी ਰਿਪੋਰਟ ਕਰਾ ਦੀ ਪਛਾਣ ਦੱਸਤਾ ਤੁਸੀਂ?
ਹਾਂ, ਉੱਥੇ ਹਾਂ ਡ- ਡਕਾਲੇ ਕਰਾਤੀ ਜੀ ਰਿਪੋਰਟ।
ਰਾਤ ਹੀ ਕਰਾ ਤੀ ਸੀ?
ਹਾਂ, ਰਾਤ ਹੀ ਉਹ ਆ ਗਏ ਸੀ, ਉਹ ਰਿਪੋਰਟ ਲੈ ਗਏ ਸੀ।
ਗੱਡੀ ਉੱਥੇ ਖੜੀ ਹੈ ਜੇ?
ਗੱਡੀ ਉੱਥੇ ਹੀ ਖੜੀ ਹੈ ਜੀ, ਹਾਂਜੀ।
ਟਾਈਮ ਟੂਮ ਰਿਹਾ ਨਹੀਂ ਆਣਗਾ, ਜਾਣਾ ਤਾਂ ਪੈਂਦਾ ਹੀ ਬੰਦੇ ਨੂੰ ਕੰਮਾਂ ਤੇ। ਜੀ, ਕਿੰਨੇ ਵਜੇ ਕਾਲ ਆਈ ਤੁਹਾਡੇ ਕੋਲ ਇਹ ਅਹ, ਸਿਪਾਹੀ ਜਿਹੜੇ ਸਤਿੰਦਰ ਸਿੰਘ ਲਾਪਤਾ ਹੋਇਆ ਜੀ?
ਰਾਤ ਤੋਂ ਮੌਕੇ ਤੋਂ ਸਾਨੂੰ ਕੋਈ ਢਾਈ ਕੁ ਵਜੇ ਸਵੇਰੇ ਫੋਨ ਕਰਿਆ ਸੀ ਕਿਸੇ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ, ਵੀ ਇਸ ਤਰ੍ਹਾਂ ਕਾਰ ਮਿਲੀ ਹੈ ਸਾਡੇ ਮੁੰਡਾ ਮੁਲਾਜ਼ਮ ਹੈ ਕਾਂਸਟੇਬਲ।
ਜੀ ਜੀ। ਹੂੰ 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 ਤੇ ਅਬ ਤੱਕ ਕੁਛ ਲੱਗਿਆ ਕੋਈ ਸੁਰਾਗ?
ਹਾਂਜੀ, ਕੋਈ ਨਹੀਂ, ਅਜੇ ਕੁਝ ਨਹੀਂ, ਐਫ ਐਸ ਐਲ ਵਾਲੀ ਟੀਮ ਆਈ ਹੈ, ਜਾਂਚ ਕਰ ਰਹੇ ਹਾਂ।
ਤੁਹਾਡੀ ਡਿਊਟੀ ਟਿਕਾਲੇ ਹੈ?
ਹਾਂ ਹਾਂਜੀ, ਮੈਂ ਇੰਚਾਰਜ ਚੌਕੀ ਟਿਕਾਲੇ।
ਠੀਕ।